ਹੈ ਜੀ ਆਪਣਾ
ਜਸਵਿੰਦਰ ਸਿੰਘ, ਚੌਂਕੀ ਇੰਚਾਰਜ ਜੀਆਰਪੀ ਰਾਜਪੁਰਾ।
ਜਿਹੜਾ ਅੱਜ ਅਸਲਾ ਫੜਿਆ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਸਰ, ਸਾਡੇ ਮਾਨਯੋਗ ਡੀਜੀਪੀ ਰੇਲਵੇ ਸੀਸੀ ਸ਼੍ਰੀਮਤੀ ਸਤਿ ਪ੍ਰਤੀਬੇਦੀ ਜੀ ਅਤੇ ਅਹ, ਸਾਡੇ ਏਆਈ ਸਾਹਿਬ ਸਰਦਾਰ ਅਮਰਪ੍ਰੀਤ ਸਿੰਘ ਘੁੰਮਣ ਅਤੇ ਸਾਡੇ ਮਾਨਯੋਗ ਆਪਣੇ ਡੀਐਸਪੀ ਜਗਮੋਹਨ ਸਿੰਘ ਅਤੇ ਮੁੱਖ ਅਫਸਰ ਥਾਣਾ ਰੇਲਵੇ ਪੁਲਿਸ ਪਟਿਆਲਾ ਵੱਲੋਂ ਜਸਵਿੰਦਰ ਸਿੰਘ ਵੱਲੋਂ ਸਾਨੂੰ ਸਖਤ ਹਦਾਇਤਾਂ ਨੇ ਕਿ ਜਿਹੜੀ ਆਪਣੇ ਰੇਲਵੇ ਸਟੇਸ਼ਨ 'ਤੇ ਆਲੇ ਦੁਆਲੇ ਜਾਂ ਉੱਥੇ ਚੈਕਿੰਗ ਮੁਸਤੈਦੀ ਨਾਲ ਕੀਤੀ ਜਾਵੇ। ਤੇ ਰੋਜ਼ਾਨਾ ਦੀ ਤਰ੍ਹਾਂ ਅਸੀਂ ਕੱਲ੍ਹ ਚੈਕਿੰਗ ਕਰ ਰਹੇ ਸੀਗੇ ਤੇ ਸਾਰੇ ਸਟੇਸ਼ਨ ਦੀ ਪਲੇਟ ਜਦੋਂ ਗੱਡੀਆਂ ਚੈੱਕ ਕਰਨ ਤੋਂ ਬਾਅਦ ਪਲੇਟਫਾਰਮ ਨੰਬਰ ਇੱਕ ਪਰ ਅਸੀਂ ਪੁੱਜੇ ਤਾਂ ਇੱਕ ਸਾਨੂੰ ਲਵਾਰਸ ਬੈਗ ਦਿਖਾਈ ਦਿੱਤਾ ਤੇ ਅਸੀਂ ਫਿਰ ਉਹਦੀ ਪ- ਪੜਤਾਲ ਕੀਤੀ ਤੇ ਜਿਹਨੂੰ ਕੋਈ ਚੁੱਕਣ ਨਹੀਂ ਆਇਆ। ਉਹ ਚੁੱਕਣ ਤੋਂ ਬਾਅਦ ਫਿਰ ਅਸੀਂ ਇਹਤਿਆਤ ਰੱਖਦੇ ਹੋਏ ਉਹਨੂੰ ਚੈੱਕ ਕੀਤਾ ਤੇ ਕੱਪੜਿਆਂ ਵਿੱਚ ਲਪੇਟੇ ਹੋਏ ਤੇ ਪਿਸਟਲ ਬੱਤੀ ਬੋਰ ਜੋ ਸਾਨੂੰ ਆਪਣੇ ਪਹਿਲਾਂ ਵੀ ਅਸੀਂ ਉਹ ਪਕੜੇ ਹੋਏ ਨੇ ਤੇ ਉਸ ਤਰ੍ਹਾਂ ਦੇ ਸਾਨੂੰ ਜਾਪੇ ਇਹ। ਤੇ ਫਿਰ ਇਹ- ਇਹਦੇ ਸਮੇਤ ਖਾਲੀ ਮੈਗਜ਼ੀਨ ਸੀਗੀ ਅਤੇ ਤਿੰਨ ਸਪੇਅਰ ਹੋਰ ਮੈਗਜ਼ੀਨ ਸਾਨੂੰ ਪ੍ਰਾਪਤ ਹੋਏ।
ਸਰ, ਜਿਹੜਾ ਆਰੋਪੀ ਕਾਬੂ ਕੀਤਾ ਹੈ, ਉਹਦੀ ਕੀ ਪਹਿਚਾਣ ਹੋਈ ਹੈ?
ਨਹੀਂ, ਆਰੋਪੀ ਨਹੀਂ ਕਾਬੂ ਹੋਇਆ, ਸਿਰਫ ਕੱਪੜੇ ਸੀਗੇ। ਕੱਪੜਿਆਂ ਦੇ ਪਹਿਰਾਵੇ ਤੋਂ ਅਸੀਂ ਕੋਸ਼ਿਸ਼ ਕਰਾਂ, ਤਫਤੀਸ਼ ਜਾਰੀ ਹੈ ਤੇ ਕੋਸ਼ਿਸ਼ ਕਰ ਰਹੇ ਹਾਂ ਵੀ ਦੋਸ਼ੀ ਪਕੜੇ। ਇੱਕ ਨੰਬਰ ਪਲੇਟਫਾਰਮ।
ਸ਼ੁਰੂਆਤੀ ਜਾਂਚ ਵਿੱਚ ਕੀ ਲੱਗਦਾ ਜੀ, ਕਿੱਥੋਂ ਆਏ ਹੋਣੇ? ਪਹਿਲਾਂ ਵੀ ਤੁਸੀਂ ਫੜੇ ਆ?
ਹਾਂ- ਹਾਂਜੀ, ਪਹਿਲਾਂ ਤਾਂ ਜਿਹੜੇ ਅਸੀਂ ਫੜੇ ਸੀ ਦਸ ਪਿਸਟਲ ਤੇ ਉਹ ਅਸੀਂ ਅਰੈਸਟ ਪਾ ਲਈ ਸੀ, ਉਹ ਰੋਪੜ ਦੇ ਸਾਈਡ 'ਤੇ ਸੀਗੇ ਤੇ ਹੁਣ ਵੀ ਅਸੀਂ ਡੂੰਘਾਈ ਨਾਲ ਪੜਤਾਲ ਕਰਾਂਗੇ।
ਦੇਖਣ 'ਚ ਵੀ ਨਵੇਂ ਲੱਗ ਰਹੇ ਸੀ ਜਿਵੇਂ ਨਵੇਂ ਫੜੇ।
ਅਹ ਇੱਕ ਦੋ ਤਕਰੀਬਨ ਨਿਊ ਹੀ ਹੈ। ਹਾਂ, ਇੱਕ ਦੋ ਮਾੜੇ ਮੋਟੇ ਲੱਗਦੇ ਨੇ ਪਰ ਲੇਕਿਨ ਹੈ ਚੰਗੀ ਹਾਲਤ 'ਚ ਨੇ।
ਸਰ, ਇਹ ਓਰੀਜਨਲ ਹੈਗਾ? ਇਹ ਓਰੀਜਨਲ ਹੈਗਾ ਜਾਂ
ਨਹੀਂ, ਇਹ ਦੇਸੀ ਕੱਟੇ ਮੁਤਾਬਕ ਹੁੰਦੇ ਆ, ਪਰ ਵਧੀਆ ਦੇਖਣ 'ਚ ਵਧੀਆ ਲੱਗਦੇ ਨੇ।
ਮੋਡੀਫਾਈਡ?